ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ, ਜਿੰਨਾ ਵੀ ਆਪਣਾ YouTube ਪਰਿਵਾਰ ਆ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਜਿੰਨੇ ਵੀ ਆਪਾਂ ਨੂੰ ਦੇਖਣ ਵਾਲੇ ਆ ਭੈਣ ਭਰਾ, ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆਂ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਤੇ ਘੋੜਾ ਭੱਜੂਗਾ ਆਪਣਾ ਦਿੱਲੀ ਦੀਆਂ ਤੇ ਹਰਿਆਣੇ ਦੀਆਂ ਸੜਕਾਂ ਤੇ। ਤੇ ਦਿੱਲੀ ਕੀ ਕੀਤਾ ਆਪਾਂ 2 ਦਿਨ ਜਿਹੜਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਘੋੜਾ ਭਜਾਉਂਦੇ ਭਜਾਉਂਦੇ ਸੜਕ ਤੇ। ਤੇ ਹੁਣ ਤਿਆਰ ਬਰ ਤਿਆਰ ਆ ਆਪਾਂ, ਦਸਤਾਰ ਸਜਾ ਲਈ ਆ, ਨਹਾ ਧੋ ਹੋ ਗਿਆ ਆ, ਐਨ ਨਵੇਂ ਸਿਰੋਂ, ਯਾਨੀ ਕਿ ਐਨ ਤਿਆਰ ਬਰ ਤਿਆਰ ਆ। ਤੇ ਘੋੜੇ ਤੇ ਸਮਾਨ ਤਾਂ ਥੱਲੇ ਆਪਾਂ ਲੱਦਣਾ ਆ ਪਰ। ਤੇ ਹੁਣ ਘਰ ਆਏ ਸੀਗੇ ਦਿੱਲੀ, ਤਾਂ ਮਾਂ ਦੇ ਹੱਥਾਂ ਦੇ ਪਰੌਂਠੇ ਖਾਧੇ ਬਿਨਾਂ ਆਪਾਂ ਕਿੱਦਾਂ ਜਾ ਸਕਦੇ ਆ? ਤੇ ਇਸ ਕਰਕੇ ਅੱਜ ਸਵੇਰੇ ਸਵੇਰੇ ਹੀ 6 ਵਜੇ ਪਰੌਂਠੇ ਖਾਧੇ ਜਾਣਗੇ। ਰੁੜਕੀ ਵਾਲਿਆ ਆਇਓ ਜੀ, ਪਹਿਲਾਂ ਛਕਦੇ ਆਂ ਪਰੌਂਠੇ, ਫੇਰ ਘੋੜੇ ਦੇ ਸਮਾਨ ਦੱਥਾ ਲੱਦਦੇ ਆਂ, ਫੇਰ ਮਿਲਦੇ ਆਂ ਸੜਕਾਂ ਤੇ ਤੁਹਾਡੇ ਨਾਲ। ਲਓ ਜੀ, ਘੋੜਾ ਆਪਣਾ ਤਿਆਰ ਬਰ ਤਿਆਰ, ਛੱਡੀਏ ਇਹਦੀਆਂ ਲਗਾਮਾਂ ਹੁਣ ਦਿੱਲੀ ਦੀਆਂ ਸੜਕਾਂ ਤੇ। ਚੰਗਾ ਮਾਂ, ਓਕੇ ਬਾਏ, ਟਾਟਾ। ਓ ਇੰਗਲਿਸ਼, ਦਿੱਲੀ ਆ ਕੇ ਬੁੜੀ ਸਾਡੀ ਇੰਗਲਿਸ਼ ਬੋਲਣ ਲੱਗ ਪਈ। ਆਇਆ ਸਾਡਾ ਪੰਜਾਬ ਸਿੰਘ ਭਜੰਗੀ, ਸਾਡਾ ਪੰਜਾਬ ਸਿੰਘ। ਪੰਜਾਬ ਜਾਣਾ ਪੰਜਾਬ ਨੂੰ ਹੈ ਓਏ, ਬੜਾ ਬਿਜੜੂ ਜਿਹਾ ਪੰਜਾਬ ਓਏ। ਮੈਨੂੰ ਹਲੇ ਪਛਾਣਦਾ ਨਹੀਂ, ਕਿਉਂਕਿ ਆਪਾਂ ਰਹੀਦਾ ਹੀ ਸਫ਼ਰਾਂ ਤੇ ਆ। ਚੱਲ ਬਾਏ, ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸਵਾਰ ਆਪਣਾ ਦਿੱਲੀ ਦੀਆਂ ਸੜਕਾਂ ਤੇ ਆਉਣਾ, ਘਰ ਤੋਂ ਆਪਾਂ ਬਾਹਰ ਆ। ਆਜ਼ਾਦਪੁਰ ਮੰਡੀ ਤੇ ਟ੍ਰੈਫਿਕ ਦੇਖ ਲਓ, ਟ੍ਰੈਫਿਕ ਮਿਲਣਾ ਹੀ ਸੀ ਰੁੜਕੀ ਵਾਲਿਆ, ਗਲਤੀ ਆ। 6 ਵਜੇ ਨਿਕਲਣਾ ਸੀਗਾ, 8 ਵਜੇ ਘਰੋਂ ਤੁਰੇ ਆ। ਲਓ ਜੀ, ਘੋੜੇ ਸਮਾਨ ਨੂੰ ਅਜੇ ਡਾਹ ਦੇ ਕੇ ਖੜਾ ਕਰਨਾ ਪੈਂਦਾ ਆ। ਸਟੈਂਡ ਦੋ ਲਏ ਸੀ ਨਵੇਂ ਇਹਦੇ ਡਿਕੈਥਲੌਨ ਚੋਂ, ਦੋ ਹੀ ਨਹੀਂ ਲੱਗੇ। ਤੇ ਉਹ ਵੀ ਕਿਸੇ ਭਰਾ ਨੇ ਆਪਣੇ ਸਾਈਕਲ ਨੇ ਸਪਾਂਸਰ ਕੀਤੇ ਸੀ ਆਪਾਂ ਨੂੰ। ਤੇ ਬਾਈ, thank you ਆ ਤੇਰਾ ਸਪਾਂਸਰ ਕਰਨ ਲਈ। ਬਾਕੀ ਨਾਂ ਵੀ ਸ਼ੇਅਰ ਕਰਾਂਗੇ ਤੇਰਾ, ਜਿਗਰਾ ਰੱਖ, ਜਦੋਂ ਲਵਾਵਾਂਗੇ। ਸਾਈਕਲਿਸਟ ਭਰਾ ਆਪਣਾ ਪੰਜਾਬ ਤੋਂ ਆ। ਤੇ ਆਪਾਂ ਇਸ ਟਾਈਮ ਖੜੇ ਆ, ਉਹ ਦੇਖੋ ਸਾਹਮਣੇ ਬੇਸ਼ੁਮਾਰ ਆਕਸੀਜਨ ਦੇ ਨਾਲ ਲੱਦੇ ਹੋਏ ਪਹਾੜ। ਦਿੱਲੀ ਵਿੱਚ ਜਦੋਂ ਆਪਾਂ ਐਂਟਰ ਹੁੰਨੇ ਆ ਕਰਨਾਲ ਬਾਈਪਾਸ ਤੇ ਉੱਤੇ ਉਹਦੇ ਮੰਡਰਾ ਰਹੇ ਆ, ਇੱਲਾਂ ਕਾਂ ਨਹੀਂ ਹੈਗੇ ਇਹ।
ਇਹ ਇਹਨਾਂ ਦੇ ਮੀਡੀਆ ਨੇ ਕਹਿਣਾ ਆ, ਗੋਦੀ ਮੀਡੀਆ ਨੇ, ਬਈ ਇਹ ਕੋਇਲਾਂ ਤੋਤੇ ਮੈਨਾ ਆ, ਹੈਗੇ ਲਾ ਕਾਈ ਆ, ਪਰ ਨਹੀਂ ਬਣਾ ਵਾਲੇ ਤੋਤੇ ਮੈਨਾ ਕੋਇਲਾਂ। ਤੇ ਪੰਜਾਬ ਤੋਂ ਹਰਿਆਣੇ ਤੋਂ ਪਰਾਲੀ ਦਾ ਧੂੰਆਂ ਇਹਨਾਂ ਦੀਆਂ ਨਾਸਾਂ ਬੰਦ ਕਰਦਾ ਤੇ ਆਹ ਇਹਨਾਂ ਨੂੰ ਦੀਂਹਦਾ ਨਹੀਂ ਹੈਗਾ। ਦੇਖੋ ਤਾਂ, ਜੇ ਨਾ ਬਾਈਆਂ ਨੂੰ ਕਹਦਾ ਕੋਠੇ ਤੇ ਮਾੜੇ ਦਾਣੇ ਪਾਇਆ ਕੇ ਜਾਨਵਰਾਂ ਨੂੰ ਪਾਣੀ ਦਾ ਕੁੱਜਾ ਰੱਖਿਆ, ਗਰਮੀਆਂ ਆ, ਇਹਨੇ ਕਦੀ ਨਹੀਂ ਜਾਣਾ, ਕਹਿਣਾ ਬਹੁਤ ਗਰਮੀ ਆ ਬੇਬੇ। ਰਾਹ 'ਚ ਵੀ ਆਪਾਂ ਕਈ ਦੇਖੇ ਮੋਟਰਸਾਈਕਲਾਂ ਤੇ। ਤੇ ਜੇ ਇਹਨਾਂ ਨੂੰ ਕੋਈ ਪੰਡਤ ਕਹਿ ਦੇਵੇ ਬਾਈ ਸਤਨਾਜਾ ਪਾਉਣਾ ਆ ਜੰਗਲੀ ਜਾਨਵਰਾਂ ਨੂੰ, ਤਾਂ ਫੇਰ ਰੋਡ ਤੇ ਦਿਖਦੇ ਆ ਇਹ। ਤੇ ਮੌਜਾਂ ਲੱਗੀਆਂ ਆ ਮੇਰੇ ਵਰਗੇ ਅਵਾਰਾਗਰਦੀ ਕਰਨ ਵਾਲਿਆਂ ਦੀਆਂ। ਦੇਖੋ ਤਾਂ ਕਿੱਦਾਂ ਗਾਹ ਪਾਇਆ ਪਿਆ ਇਹਨਾਂ ਨੇ ਰੋਡ ਤੇ। ਨਜ਼ਾਰੇ ਮਾਣੋ ਨਜ਼ਾਰੇ। ਆਹ ਰੋਡ ਪੰਜਾਬੀਆਂ ਨੂੰ ਸਾਰੀ ਉਮਰ ਨਹੀਂ ਭੁੱਲਣਾ ਹੈਗਾ। ਇੱਥੇ ਦੁਆਬੇ ਵਾਲਿਆਂ ਤਾਂ ਖੜੇ ਹੀ ਸੀਗਾ। ਤੇ ਕਈਆਂ ਦੀਆਂ ਯਾਦਾਂ ਇੱਥੇ ਖੱਟੀਆਂ ਮਿੱਠੀਆਂ ਕੌੜੀਆਂ, ਕੁਛ ਰਵਾ ਗਈਆਂ, ਕੁਛ ਹਸਾ ਗਈਆਂ, ਬਹੁਤ ਜੁੜੀਆਂ ਆ ਪੰਜਾਬੀਆਂ ਦੀਆਂ। ਤੇ ਜਿਹੜੇ ਵਿਛੜ ਗਏ ਸਾਥੀ, ਉਹਨਾਂ ਨੂੰ ਵੀ ਯਾਦ ਕਰਦਾ ਬੰਦਾ ਜਦੋਂ ਇੱਥੋਂ ਲੰਘਦਾ, ਤੇ ਖਾਸ ਕਰਕੇ ਬਾਈ ਦੀਪ ਸਿੱਧੂ ਨੂੰ। ਤੇ ਖੁਜਾਲੇ ਬਾਈ ਨੇ ਸਹੀ ਲਿਖਿਆ, ਪਰ ਉਹ ਲਿਖਣ ਨੂੰ ਜੁਰਤ ਬਹੁਤ ਚਾਹੀਦੀ ਆ। ਖੁਜਾਲੇ ਬਾਈ ਨੇ ਲਿਖਿਆ ਆ, ਕਹਿੰਦਾ ਕਰਿਓ ਨਾ ਯਕੀਨ ਇਹਨਾਂ ਕਾਮਰੇਡਾਂ ਦਾ, ਭਾਅ ਚੰਗਾ ਮਿਲੇ ਤਾਂ ਮੋਰਚੇ ਨੂੰ ਵੇਚ ਦਿੰਦੇ ਨੇ। ਇਹ ਲਿਖਣ ਲਈ ਵੀ ਜੁਰਤ ਚਾਹੀਦੀ ਹੈ ਤੇ ਗਾਉਣ ਲਈ ਵੀ। ਇਹ ਜੁਰਤ ਖੁਜਾਲੇ ਬਾਈ ਨੇ ਦਿਖਾਲੀ ਆ। ਸਲੂਟ ਆ ਖੁਜਾਲੇ ਵਾਲਿਆ। ਇਹਦੀ ਆਈ ਮਾਂ। ਹਵਾ ਬਹੁਤ ਐਂਟੀ ਚੱਲਣ ਡਈ ਆ, ਦੇਖੋ। ਹਲਕਾ ਹਲਕਾ ਪੈਡਲ ਹਾਲੇ ਤਾਂ ਮਾਰਨ ਡਏ ਆ ਆਪਾਂ। ਆਹ ਦੇਖੋ, ਹਵਾ ਨੇ ਪੂਰਾ ਪਟਾਕਾ ਪਾਇਆ ਪਿਆ, ਪੂਰਾ ਜ਼ੋਰ ਲਵਾਉਣ ਡਈ ਆ। ਲਓ ਜੀ, ਆਪਾਂ ਪਹੁੰਚ ਗਏ ਆ ਮੁਰਥਲ, ਸੁਧੀਰ ਮੁਰਥਲ ਢਾਬਾ। ਤੇ ਘੋੜਾ ਤੂਫਾਨ ਆਪਣਾ ਇੱਧਰ ਖੜਾ ਉਹਦੇ। ਤੇ ਸਵੇਰ ਦੇ ਚੱਲੇ ਆ, ਤੁਹਾਨੂੰ ਪਤਾ ਹੀ ਆ। ਹੁਣ ਚਾਹ ਦਾ ਕੱਪ ਤਾਂ ਬਣਦਾ ਸੀ ਨਾ, ਫਿਰ ਐਨਰਜੀ ਡਾਊਨਲੋਡ ਕਰਨ ਨੂੰ। ਆ ਜਾਓ, ਪੀਨੇ ਆ ਚਾਹ ਹੁਣ ਪਹਿਲਾਂ। ਚਾਹ ਪੀ ਕੇ ਛੱਡੀਆਂ ਈ ਲਗਾਮਾਂ ਘੋੜੇ ਦੀਆਂ, ਹਵਾ ਦੇਖ ਲਓ ਕਿੰਨੀ ਚੱਲਦੀ ਆ, ਝੰਡੇ ਕਿੱਦਾਂ ਝੂਲਦੇ ਆ। ਤੇ ਮੈਂ ਕਿਹਾ ਤੁਹਾਨੂੰ ਹਵਾਈ ਅੱਡਾ ਵੀ ਦਿਖਾ ਦਈਏ ਵੇ। ਦੇਖੋ ਵੇ ਹਵਾਈ ਅੱਡਾ ਮੁਰਥਲ ਤੋਂ ਪਾਣੀਪਤ ਰੋਡ ਤੇ।
ਹਵਾ ਬਹੁਤ ਚੱਲਦੀ ਕਰਕੇ ਆਪਾਂ ਹਾਈਵੇ ਛੱਡ ਕੇ ਨਾ ਜਿਹੜਾ ਨਾਲ ਰੋਡ ਚੱਲਦਾ ਹੁੰਦਾ, ਸਰਵਿਸ ਰੋਡ ਵੀ ਕਹਿੰਦੇ ਆ, ਉੱਤੇ ਘੋੜਾ ਪਾ ਲਿਆ। ਇੱਥੇ ਥੋੜਾ ਬਹੁਤਾ ਤਾਂ ਫਰਕ ਪਿਆ ਆ। ਤੇ ਬਾਕੀ ਘੋੜਾ ਆਪਣਾ ਹੀ ਤੁਹਾਨੂੰ ਹਲਕਾ ਹਲਕਾ ਜਿਹਾ ਲੱਗਦਾ, ਦੇਖੋ ਧਿਆਨ ਪਿਆ ਕਿ ਨਹੀਂ। ਮੂਹਰਲਾ ਕੈਰੀਅਰ ਵੀ ਆਪਾਂ ਲਾਤਾ, ਸਮਾਨ ਜਿਹੜਾ ਮੂਹਰੇ ਸੀਗਾ, ਜੋ ਟੈਂਟ ਮੈਟ ਵਗੈਰਾ ਹੋਰ ਸੀਗਾ ਕਾਫੀ ਬੈਗਾਂ 'ਚ ਪਿੱਛੇ, ਉਹ ਕੱਢ ਕੇ ਆਪਾਂ ਸਮਾਨ ਦਿੱਲੀ ਰੱਖਿਆ ਜਾਂਦਾ। ਤੇ ਬਾਪੂ ਆਪਣੇ ਦਾ ਗੇੜੇ ਮਹੀਨੇ 'ਚ ਦੋ ਕੁ ਤਾਂ ਪਿੰਡ ਨੂੰ ਲੱਗੇ ਹੀ ਜਾਂਦੇ ਆ, ਕਦੀ ਤਿੰਨ ਵੀ ਹੋ ਜਾਂਦੇ ਆ। ਤੇ ਮੈਂ ਕਿਹਾ ਬਾਪੂ ਤੂੰ ਪਹੁੰਚਦਾ ਕਰਦੀਂ, ਹਾਲੇ ਕਿਹਾ ਸੀ ਏਦਾਂ। ਤੇ ਜਿੱਦਣ ਆਪਾਂ ਪਹੁੰਚੇ ਦਿੱਲੀ, ਬਾਪੂ ਦੂਏ ਦਿਨ ਹੀ ਪਿੰਡ ਰੁੜਕੀ ਨੂੰ ਤੁਰ ਪਿਆ। ਯਾਨੀ ਕਿ ਉਹ ਆਪਣੇ ਪਹੁੰਚਣ ਤੋਂ ਪਹਿਲਾਂ ਪਿੰਡ ਰੁੜਕੀ ਆ ਤੇ ਸਮਾਨ ਵੀ ਆਪਣਾ ਪਿੰਡ ਪਹੁੰਚ ਗਿਆ। ਗੁਪਤੀ ਧਾਮ ਜੈਨ ਮੰਦਿਰ ਦੇਖੋ ਜੀ, ਕਿੰਨੀ ਸੋਹਣੀ ਕਲਾਕਾਰੀ ਕੀਤੀ ਆ ਕਿ ਨਹੀਂ, ਰੂਹ ਖੁਸ਼ ਹੁੰਦੀ ਦੇਖ ਕੇ। ਇਹ ਜੈਨ ਮੰਦਿਰ ਆ ਜੀ, ਘਨੌਰ ਪਿੰਡ ਹਰਿਆਣੇ ਦਾ, ਜ਼ਿਲ੍ਹਾ ਇਹਨੂੰ ਪਾਣੀਪਤ ਲੱਗਦਾ। ਕਲਾਕਾਰੀ ਬਾਹਲੀ ਸਿਰਾ ਹੀ ਕੀਤੀ ਆ ਜਿਹਨੇ ਵੀ ਬਣਾਇਆ ਬਾਈ। ਲਓ ਜੀ, ਢਾਬਾ ਦਿਸਿਆ ਸੀ ਇੱਕ ਟਰੱਕਾਂ ਵਾਲਾ, ਇਹ ਵਾਰਾ ਖਾਂਦਾ ਆਪਾਂ ਨੂੰ। ਤੇ ਪਰੌਂਠੇ ਮਾਤਾ ਨੇ ਬੰਨ੍ਹਤੇ ਸੀ ਨਾਲ, ਤੇ ਦਹੀਂ ਆਪਾਂ ਲੈ ਲਿਆ ਇੱਥੋਂ ਢਾਬੇ ਤੋਂ, ਸਲਾਦ ਵੀ ਦੇ ਦਿੱਤਾ ਉਹਨਾਂ ਨੇ। ਹੁਣ ਬਣਾਉਣੇ ਨਾ ਐਨਰਜੀ। ਲੋ ਜੀ, ਪਰੌਂਠੇ ਖਾ ਕੇ ਤੁਰੇ ਸੀਗੇ, ਗਗਨਦੀਪ ਬਾਈ ਦਾ ਫੋਨ ਆਇਆ। ਕਹਿੰਦਾ ਬਾਈ ਕਿੱਦਾਂ? ਮੈਂ ਕਿਹਾ ਚੜ੍ਹਦੀ ਕਲਾ। ਕਹਿੰਦਾ ਤੁਰ ਪਿਆ? ਮੈਂ ਕਿਹਾ ਹਾਂ ਬਾਈ। ਕਹਿੰਦਾ ਕਿੱਥੇ ਪਹੁੰਚਿਆ? ਮੈਂ ਕਿਹਾ ਇੱਥੇ ਗਿਆ। ਕਹਿੰਦਾ ਅੱਜ ਤਾਂ ਹਵਾ ਬਹੁਤ ਚੱਲਦੀ ਆ। ਮੈਂ ਕਿਹਾ ਬਾਈ ਆਪਾਂ ਫੁਕਰੀ ਮਾਰਤੀ ਫੇਰ। ਮੈਂ ਕਿਹਾ ਬਾਈ ਹਵਾ ਚੀਰਦਾ ਹੀ ਜਾਊ ਤੂਫਾਨ ਆਪਣਾ। ਇੰਨਾ ਕਹਿ ਕੇ ਹਾਸਾ ਨਿਕਲ ਗਿਆ। ਕਹਿੰਦਾ ਕੀ ਹੋਇਆ? ਮੈਂ ਕਿਹਾ ਬਾਈ ਜਲੂਸ ਨਿਕਲਿਆ ਪਿਆ ਆ, ਹਵਾ ਨੇ ਜਲੂਸ ਕੱਢਿਆ ਪਿਆ। ਕਹਿੰਦਾ ਮਾਮਾ 17 ਦੀ ਸਪੀਡ ਨਾਲ ਹਵਾ ਚੱਲਣ ਡਈ ਆ। ਚੱਲ ਮੈਂ ਕਿਹਾ ਬਾਈ ਹੁਣ ਜ਼ੋਰ ਤਾਂ ਮਾਰਨਾ ਹੀ ਪੈਣਾ। ਆ ਜਿਹੜੀ ਲੋਕੇਸ਼ਨ ਬਾਈ ਨੇ ਭੇਜੀ ਆ, ਇਤਿਹਾਸਕ ਗੁਰੂ ਘਰ ਦੀ ਆ। ਮਹਾਰਾਜ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਹੋਈ ਤਾਂ ਪਹੁੰਚਾਂਗੇ ਗੁਰੂ ਘਰ। ਤੇ 164 ਕਿਲੋਮੀਟਰ ਦਾ ਸਫ਼ਰ ਆ ਦਿੱਲੀਓਂ ਘਰ ਤੋਂ ਆਪਾਂ ਜਿੱਥੋਂ ਤੁਰੇ ਆ। ਵੈਸੇ ਤਾਂ ਆਪਾਂ ਪਿੰਡ ਰੁੜਕੀ ਤੱਕ ਦਿੱਲੀ ਤੋਂ 2 ਦਿਨਾਂ 'ਚ ਪਹੁੰਚ ਜਾਈਦਾ ਆ। ਇੱਕ ਸਟੇ ਅੰਬਾਲੇ ਕਰੀਦੀ ਆ ਤੇ ਅੰਬਾਲੇ ਤੋਂ ਫਿਰ ਦੂਜਾ ਰੁੜਕੀ ਪਿੰਡ ਸ਼ਾਮਾਂ ਤੱਕ ਪਹੁੰਚ ਜਾਈਦਾ, 5, 5:30 ਵਜੇ ਤੱਕ ਦੂਏ ਦਿਨ। ਪਰ ਐਤਕੀ ਆਪਾਂ ਇੱਕ ਸਟੇ ਨਹੀਂ ਕਰਨੀ ਰਾਜ, ਦੋ ਸਟੇਆਂ ਕਰਨੀਆਂ। ਉਹ ਕਿਉਂ ਕਰਨੀਆਂ, ਉਹ ਤੁਹਾਨੂੰ ਵੀਡੀਓ 'ਚ ਅੱਗੇ ਦੱਸਾਂਗੇ ਆਪਾਂ। ਲਓ ਜੀ, ਹਵਾ ਨਾਲ ਜੱਦੋ-ਜਹਿਦ ਕਰਦੇ ਪਹੁੰਚ ਗਏ ਆ ਸ਼ਹਿਰ ਪਾਣੀਪਤ। ਤੂਫਾਨ ਉਹਦਾ ਆਪਣਾ ਵੀ ਪਾਣੋ ਪਾਣੀ ਕੀਤਾ ਪਿਆ ਆ ਹਵਾ ਨੇ। ਸ਼ਹਿਰ ਪਾਣੀਪਤ ਦੇ ਵਿੱਚ ਖੜਾ ਘੋੜਾ ਤੂਫਾਨ। ਹੁਣ ਝੁੱਟੀ ਮਾਰਨੀ ਪੈਣੀ ਆ ਆਪਾਂ ਨੂੰ ਕਰਨਾਲ ਸ਼ਹਿਰ ਦੀ। ਤੂਫਾਨ ਯਾਰਾ, ਜੂਸ ਦਾ ਗਲਾਸ ਹੋ ਜਵੇ ਇੱਕ। ਆਜੋ ਜੀ, ਮੈਂ ਕਿਹਾ ਕਿ ਜੂਸ ਦਾ ਗਲਾਸ ਪੀਨੇ ਆ। ਹਾਏ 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 ਹਾਏ, ਸਵਾਦ ਆ ਗਿਆ ਓਏ, ਸਵਾਦ ਆ ਗਿਆ। ਅੱਜ 3 ਮਹੀਨੇ 8 ਦਿਨਾਂ ਦੇ ਬਾਅਦ ਆਪਣੇ ਜ਼ਿਲ੍ਹੇ ਦਾ ਨਾਂ ਕੇ ਬੋਰਡ ਤੇ ਲਿਖਿਆ ਦਿਸਿਆ। 3 ਮਹੀਨੇ 8 ਦਿਨ ਹੋ ਗਏ। ਨਹੀਂ ਤਾਂ ਜਿੰਨੇ 3 ਮਹੀਨੇ 8 ਦਿਨ ਲੰਘੇ ਆ, ਇਹ ਰਜਿਸਟਰਾਂ ਦੇ ਲਿਖ ਹੁੰਦਾ ਸੀਗਾ। ਜਦੋਂ ਕਿਤੇ ਆਪਣੇ ਆਧਾਰ ਕਾਰਡ ਤੋਂ ਲਿਖਦੇ ਸੀਗੇ ਵੀ ਕਿੱਥੇ ਦਾ ਰਹਿਣ ਵਾਲਾ, ਕਿਹੜਾ ਜ਼ਿਲ੍ਹਾ ਇਹਦਾ। ਜਦੋਂ ਕਿਤੇ ਰੁਕਦੇ ਸੀਗੇ ਤੇ ਜਾਂ ਜੇ ਕਿਤੇ ਸਟੇਟ ਤੋਂ ਸਟੇਟ ਬਾਰਡਰ ਪਾਰ ਕਰਨ ਲੱਗਦੇ ਲਿਖਿਆ ਜਾਂਦਾ ਸੀਗਾ। ਆਹਾ ਹਾ ਹਾ, ਰੂਹ ਖੁਸ਼ ਹੋ ਗਈ ਓਏ ਰੁੜਕੀ ਵਾਲਿਆ। ਤੂਫਾਨ ਆ ਦੇਖੋ, ਜਲੰਧਰ ਲਿਖਿਆ, ਭਾਵੇਂ ਹਿੰਦੀ ਤੇ ਇੰਗਲਿਸ਼ ਵਿੱਚ ਲਿਖਿਆ, ਫੀਲਿੰਗ ਆਪਾਂ ਪੰਜਾਬੀ ਵਾਲੀ ਲੈ ਲਈ ਆ। ਹਾਂਜੀ, ਆਪਾਂ ਜੇ ਹਾਈਵੇ ਤੇ ਘੋੜਾ ਹੀ ਭਜਾਈ ਜਾਂਦੇ ਇਹਨਾਂ ਦਿਨਾਂ ਤੋਂ। ਹਾਈਵੇ ਦੇ ਇਸ ਤੇ ਆਪਾਂ ਨੂੰ ਘੋੜਾ ਭਜਾ ਵੀ ਤੀਜੀ ਚੌਥੀ ਵਾਰ ਰਹੇ ਆ ਦਿੱਲੀ ਤੋਂ ਪੰਜਾਬ। ਤਾਂ ਉਹੀ ਰੂਟ ਆ ਤੇ ਭਜਾਉਂਦੇ ਭਜਾਉਂਦੇ ਕਿਤੇ ਕਿਤੇ ਬੋਰ ਵੀ ਹੋ ਜੀਦਾ। ਤੇ ਇਹ ਕਰਕੇ ਤੁਹਾਡੇ ਨਾਲ ਗੱਲਬਾਤ ਕਰ ਲਈਦੀ ਆ, ਐਦਾਂ ਵੀਡੀਓ ਕਲਿੱਪ ਜਿਹੀ ਬਣਾ ਲਈਦੀ ਆ ਤਾਂ ਦਿਮਾਗ ਫਰੈਸ਼ ਹੋ ਜਾਂਦਾ ਆ। ਤੇ ਗੱਲਬਾਤ ਕਰਦੇ ਆ ਆਪਾਂ, ਜਿਹੜਾ ਵੀ ਪਿਛਲੀਆਂ ਕਲਿੱਪਾਂ ਹੀ ਦੇਖ ਕੇ ਹਟੇ ਆ, ਇੱਕ ਦੋ ਦਿਨ ਪਹਿਲਾਂ ਦੀਆਂ ਜਿਹੜੀਆਂ ਕਲਿੱਪਾਂ ਸੀਗੀਆਂ, ਉਹਨਾਂ ਵਿੱਚ ਕਰਨਾਟਕਾ ਦੇ ਬਾਈ ਆ ਜਿਹੜੇ ਸਾਈਕਲਿੰਗ ਕਰ ਰਹੇ ਆ ਕਰਨਾਟਕਾ ਤੋਂ ਕਸ਼ਮੀਰ ਆ, ਉਹਨਾਂ ਵਿੱਚੋਂ ਦੋ ਤਾਂ ਵਾਪਸ ਮੁੜ ਗਏ ਆ ਦਿੱਲੀ ਤੋਂ, ਤੇ ਇੱਕ ਬਾਈ ਸਾਈਕਲਿੰਗ ਕਰ ਰਹੇ ਆ ਸਤੀਸ਼ ਸਾਰੇ ਆ ਜਿਹੜੇ, ਤੇ ਉਹ ਵੀ ਅੱਜ ਸਵੇਰੇ ਦਿੱਲੀ ਤੋਂ 6 ਵਜੇ ਚੱਲੇ ਸੀਗੇ। ਆਪਣੀ ਗੱਲ ਹੋਈ ਉਹਨਾਂ ਦੇ ਨਾਲ ਹੁਣ, ਤੇ 6 ਵਜੇ ਚੱਲੇ ਸੀ। ਉਹ ਕਹਿੰਦੇ ਸੀ ਮੈਂ ਕੁਰੂਕਸ਼ੇਤਰ ਦੇ, ਅੱਜ ਕਰਨਾਲ ਤੋਂ 10 ਕਿਲੋਮੀਟਰ ਅੱਗੇ ਆ, ਤੇ ਆਪਾਂ ਸੀਗੇ ਉਦੋਂ ਕਰਨਾਲ ਤੋਂ 30-35 ਕਿਲੋਮੀਟਰ ਪਿੱਛੇ, ਉਹ 10 ਕਿਲੋਮੀਟਰ ਅੱਗੇ ਸੀਗੇ। ਹੋ ਸਕਦਾ ਆਪਣੇ ਉਹਨਾਂ ਦੇ ਨਾਲ ਅੱਜ ਮੇਲ ਹੋ ਜਾਣ ਦੁਬਾਰਾ ਤੋਂ ਫੇਰ, ਤੇ ਫੇਰ ਤੁਹਾਨੂੰ ਮਿਲਾਉਂਦੇ ਆ। ਜੇ ਹੋ ਸਕਿਆ ਤਾਂ ਉਹਨਾਂ ਨੂੰ ਕਵਾਂਗੇ ਵੀ ਰੂਟ ਤਾਂ ਤੁਹਾਡਾ ਉਹੀ ਆ, ਤੁਸੀਂ ਨਾਲੇ ਚੱਲੋ ਮੇਰੇ ਪੰਜਾਬ ਨੂੰ, ਤੇ ਨਾਲੇ ਤਾਂ ਤੁਹਾਡਾ ਰਹਿਣ ਦਾ ਹੋ ਜਾਊਗਾ ਤੇ ਨਾਲੇ ਪੰਜਾਬ ਦੇ ਬੰਦਿਆਂ ਨੂੰ ਮਿਲਾਉਂਦੇ ਜਾਵਾਂਗੇ। ਤੇ ਫੇਰ ਆਪਾਂ ਗਰੁੱਪ 'ਚ ਵੀ ਪਾਈ ਦੇਣਾ ਆ। ਤੇ ਬਾਈ ਜਿਹੜੇ ਬਾਈ ਨੇ ਮਿਲਣਾ ਸਾਈਕਲਿਸਟ ਦੇ ਭਰਾ ਨੇ, ਉਹ ਮਿਲ ਸਕਦੇ ਆ। ਸਾਈਕਲਿਸਟ ਜਿਹੜੇ ਕਰਨਾਟਕਾ ਤੋਂ ਸਤੀਸ਼ ਸਰ ਆ ਉਹਨਾਂ ਨੂੰ। ਉਮਰ ਆ ਉਹਨਾਂ ਦੀ 62 ਸਾਲ। ਸਾਈਕਲਿੰਗ ਦਾ ਜਜ਼ਬਾ ਦੇਖ ਲਓ ਕਿੰਨਾ ਆ ਉਹਨਾਂ ਦੇ ਅੰਦਰ। ਉਹਨਾਂ ਨੂੰ ਦੇਖ ਕੇ ਹੌਸਲਾ ਬਹੁਤ ਮਿਲਦਾ ਆ। ਇਹ ਨਹੀਂ ਹੈਗਾ ਬਈ ਮੱਚਕ ਮੱਚਕ ਚਲਾਉਂਦੇ ਆ ਸਾਈਕਲ, ਪੂਰੀ ਸਪੀਡ ਆ ਸਾਈਕਲ ਦੀ ਉਹਨਾਂ ਦੇ ਵੀ। ਤੇ ਸਾਈਕਲ ਵੀ ਉਹਨਾਂ ਕੋਲ ਮਹਿੰਗਾ ਆ ਕਾਫੀ। ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੇ ਕਿਤੇ ਅੱਜ ਮੇਲ ਹੋ ਗਏ। ਬਾਕੀ ਜਦ ਤੱਕ ਵੀਡੀਓ ਪਹੁੰਚਣੀ ਹੈ ਤੁਹਾਡੇ ਤੱਕ, ਉਦੋਂ ਤੱਕ ਉਹਨਾਂ ਨੇ ਉੱਦਾਂ ਕਸ਼ਮੀਰ ਦੇ ਲਾਗੇ ਛਾਗੇ ਜਿਹਾ ਜਾ ਪਹੁੰਚਣਾ ਆ, ਕਿਉਂਕਿ ਵੀਡੀਓ ਆਪਣੀਆਂ ਬਹੁਤ ਪਿੱਛੇ ਚੱਲਦੀਆਂ ਤੇ ਸਫ਼ਰ ਬਹੁਤ ਅੱਗੇ ਚੱਲਦਾ ਆ। ਦੇਖਦੇ ਆ ਕਿੱਥੇ ਕੁ ਮੇਲ ਹੁੰਦੇ ਆ ਕਰਨਾਟਕਾ ਵਾਲੇ ਸਤੀਸ਼ ਸਰ ਹੁਣਾਂ ਦੇ ਨਾਲ। ਲਓ ਜੀ, ਆਪਾਂ ਇਸ ਟਾਈਮ ਖੜੇ ਆ ਮਹਾਭਾਰਤ ਦਾ ਯੋਧਾ ਕਰਨ ਦੇ ਨਾਲ ਸੰਬੰਧਿਤ ਸ਼ਹਿਰ ਕਰਨਾਲ ਵਿੱਚ, ਜੀਟੀ ਰੋਡ ਦੇ ਉੱਤੇ। ਪੂਰੇ ਮਹਾਭਾਰਤ ਦੇ ਵਿੱਚੋਂ ਆਪਣਾ ਫੇਵਰਟ ਯੋਧਾ ਆ ਕਰਨ, ਜਿਹਦੇ ਕਰੈਕਟਰ ਤੇ ਇੱਕ ਵੀ ਦਾਗ ਨਹੀਂ ਹੈਗਾ ਕਿਸੇ ਵੀ ਕਿਸਮ ਦਾ। ਤੇ ਉਸ ਧਰਤ ਤੇ ਖੜੇ ਆ ਆਪਾਂ, ਸ਼ਹਿਰ ਕਰਨਾਲ, ਤੇ ਇੱਥੇ ਆਪਾਂ ਨੂੰ ਐਨਰਜੀ ਬਣਾਉਣ ਲਈ ਰੁਕਣਾ ਪਿਆ। ਚਾਹ ਪੀਂਦੇ ਆ, ਮੈਂ ਕਿਹਾ ਚਾਹ ਦਾ ਕੱਪ ਹੋ ਜਾਵੇ ਤੇ ਘੋੜਾ ਆਪਣਾ ਇੱਧਰ ਤੂਫਾਨ, ਚਾਹ ਪੀਂਦੇ ਆ, ਫੇਰ ਲਗਾਮਾਂ ਛੱਡਦੇ ਆ ਘੋੜੇ ਤੂਫਾਨ ਦੀਆਂ। ਮਹਾਭਾਰਤ ਕਾਲ ਦੇ ਅਨੁਸਾਰ ਕਰਨਾਲ ਨੂੰ ਕਰਨ ਦੀ ਨਗਰੀ ਵੀ ਕਿਹਾ ਜਾਂਦਾ ਆ। ਦਾਨਵੀਰ ਕਰਨ ਦੁਆਰ। ਯੋਧਾ ਸੀ ਯੋਧਾ, ਫੇਵਰਟ ਸੀ ਆਪਣਾ ਤੇ ਹੈ ਆ ਤੇ ਰਹੂਗਾ। ਲਓ ਜੀ, ਆਹ ਹਰਾ ਜਿਹਾ ਬੋਰਡ ਦੱਸਦਾ ਆ ਬਈ ਕਰਨਾਲ ਦੀ ਹੱਦ ਖਤਮ ਆ। ਤੇ ਕਹਿੰਦੇ ਮੁੜ ਕੇ ਆਇਓ, ਧੰਨਵਾਦ ਤੁਹਾਡਾ ਲਿਖਿਆ ਉੱਤੇ। ਤੇ ਕੁਰੂਕਸ਼ੇਤਰ ਦੀ ਹੱਦ ਸ਼ੁਰੂ। ਤੇ ਸਫ਼ਰ ਆਪਣਾ ਵੀ ਰਹਿ ਗਿਆ ਆ 32 ਕਿਲੋਮੀਟਰ ਦਾ। ਤੇ 32 ਕਿਲੋਮੀਟਰ ਦਾ ਸਫ਼ਰ ਰਹਿ ਗਿਆ ਤੇ ਸਮਾਂ ਹੋ ਗਿਆ ਸ਼ਾਮ ਦੇ 5 ਵੱਜ ਕੇ 20 ਮਿੰਟ। ਯਾਨੀ ਕਿ ਰੁੜਕੀ ਵਾਲਿਆ 5:20, 6:20, 7 ਕੁ ਵੱਜਣਗੇ ਪਹੁੰਚਦਿਆਂ ਨੂੰ। ਵਿੱਚ ਵਿਚਾਲੇ ਸਾਹ ਵੀ ਲਵਾਂਗੇ ਕਿਤੇ ਰੁਕ ਕੇ ਥੋੜ੍ਹਾ ਚਿਰ। ਤੇ ਸਪੀਡ ਹੁਣ ਪੂਰੀ ਵਧੀਆ ਬਣੀ ਓ ਆ, ਜਾਂਦਾ ਘੋੜਾ ਦੜੁੱਕੇ ਪਾਉਂਦਾ। ਅੰਬਾਲਾ ਕੈਂਟ ਬੋਰਡ ਦੱਸਦਾ 66 ਕਿਲੋਮੀਟਰ, ਲੁਧਿਆਣਾ 183, ਅੰਮ੍ਰਿਤਸਰ 321। ਲਓ ਜੀ, ਸੂਰਜ ਦੇਵਤਾ ਵੀ ਆਪਣੀ ਡਿਊਟੀ ਇੱਧਰ ਪੂਰੀ ਕਰਕੇ ਚਲ ਗਏ ਆ ਹੁਣ ਹੋਰ ਕਿਤੇ ਸ਼ਿਫਟ ਲਾਉਣ, ਡਿਊਟੀ ਕਰਨ। ਤੇ ਉਹਨਾਂ ਦਾ ਇੱਧਰ ਚੱਕਰ ਹੋ ਗਿਆ ਪੂਰਾ ਭਾਰਤ ਵਿੱਚ। ਤੇ ਆਪਣਾ ਸਫ਼ਰ ਰਹਿ ਗਿਆ ਆ 15 ਕਿਲੋਮੀਟਰ। ਚੱਲ ਬਈ ਤੂਫਾਨ ਸਿਆਂ, 15 ਕਿਲੋਮੀਟਰ ਹੁਣ ਜ਼ੋਰ ਮਾਰ ਲਾ ਸ਼ੇਰਾ, ਡਟਿਆ ਰਹਿ। ਦੇਖ ਤਾਂ ਟਾਇਰ ਹੀ ਨਹੀਂ ਮੁੱਕਦੇ ਇਹਨਾਂ ਦੇ ਕੋਲੋਂ, ਇਹ ਲੰਘਦੇ ਆ, ਵਾਹਿਗੁਰੂ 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 ਨਿਕਲਦਾ ਮੂੰਹ ਚੋਂ। ਲਓ ਜੀ, ਇਸ ਟਾਈਮ ਖੜੇ ਆਪਾਂ ਮੇਨ ਹਾਈਵੇ ਪੁਲ ਦੇ ਉੱਤੇ ਤੇ ਆਹ ਰਾਹ ਚੱਲ ਜਾਂਦਾ ਆ ਕੁਰੂਕਸ਼ੇਤਰ ਸ਼ਹਿਰ ਵਿੱਚ ਨੂੰ। ਕੁਰੂਕਸ਼ੇਤਰ ਆਪਣੇ ਖੱਬੇ ਹੱਥ ਆ ਜਿਹੜਾ ਰਾਹ ਜਾਂਦਾ ਆ। ਤੇ ਗੀਤਾ ਉਪਦੇਸ਼ ਧਰਤ ਕੁਰੂਕਸ਼ੇਤਰ, ਮਹਾਭਾਰਤ ਦੇ ਯੁੱਧ ਸਮੇਂ ਅਣਗਿਣਤ ਹੋਏ ਕਤਲ, ਭਰਾਵਾਂ ਹੱਥੋਂ ਭਰਾਵਾਂ ਦੇ, ਮਾਪਿਆਂ ਹੱਥੋਂ ਧੀਆਂ ਪੁੱਤਾਂ ਦੇ, ਧੀਆਂ ਪੁੱਤਾਂ ਹੱਥੋਂ ਮਾਪਿਆਂ ਦੇ। ਖੂਨ ਨਾਲ ਲੱਥ-ਪੱਥ ਹੋਈ ਧਰਤ ਕੁਰੂਕਸ਼ੇਤਰ। ਇਹ ਆ ਜੀ ਕੁਰੂਕਸ਼ੇਤਰ ਧਰਤ। ਬਹੁਤ ਧਾਰਮਿਕ ਸਥਾਨ ਆ ਇੱਥੇ, ਜੇ ਕਿਤੇ ਮੌਕਾ ਮਿਲੇ ਤਾਂ ਜ਼ਰੂਰ ਦਰਸ਼ਨ ਕਰੋ। ਤੇ ਆਪਾਂ ਹੁਣ ਬਾਈ ਨੂੰ ਫੋਨ ਕਰ ਲਈਏ ਪਹਿਲਾਂ, ਹੱਥ ਚੇਤਾ ਆ ਗਿਆ ਯਾਰ, ਉਹ ਬਾਈ ਹੁਣੀ ਕੁਰੂਕਸ਼ੇਤਰ ਰੁਕਣਾ ਸੀਗਾ ਸੱਚ। ਫੇਰ ਆਪਾਂ ਅੱਗੇ ਵਧਦੇ ਆਂ ਸਫ਼ਰ ਵੱਲ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ। ਲਓ ਸੰਗਤ ਜੀ, ਪਹੁੰਚ ਗਏ ਆਪਾਂ ਗੁਰੂ ਘਰ ਜੀ, ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ, ਨਿਸ਼ਾਨ ਸਾਹਿਬ ਮੀਰੀ ਤੇ ਪੀਰੀ ਦੇ। ਲਓ ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ, ਸ਼ਹਿਰ ਹੈ ਜੀ ਕੁਰੂਕਸ਼ੇਤਰ। ਸਤਿਨਾਮ ਸ਼੍ਰੀ ਵਾਹਿਗੁਰੂ।
ਹਾਂਜੀ ਸੰਗਤ ਜੀ, ਗੁਰੂ ਘਰ ਦੇ ਆਪਣੇ ਦਰਬਾਰ ਦੇ ਦਰਸ਼ਨ ਤੁਹਾਨੂੰ ਕਰਵਾ ਹੋਏ ਆ ਤੇ ਵੈਸੇ ਦਾਸ ਨੇ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਲਈ ਆ ਤੇ ਆਪਾਂ ਇਤਿਹਾਸ ਬਾਰੇ ਪੜ੍ਹਿਆ ਤੇ ਫਿਰ ਗੁਰੂ ਚਰਨਾਂ 'ਚ ਹਾਜ਼ਰੀ ਲਵਾਈ। ਤੇ ਹੁਣ ਆਪਾਂ ਕੱਲ੍ਹ ਦੀ ਸਵੇਰ ਦੀ ਵੀਡੀਓ ਵਿੱਚ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ ਜੀ, ਤੇ ਜਿੰਨਾ ਹੋ ਸਕਿਆ, ਜੇ ਕੈਮਰੇ ਦੀ ਮਨਾਹੀ ਨਾ ਹੋਈ ਸੰਗਤ ਜੀ। ਬਾਕੀ ਅੱਜ ਦੀ ਵੀਡੀਓ ਦੀ ਕਰਦੇ ਆਂ ਇੱਥੇ ਆਪਾਂ ਸਮਾਪਤੀ। ਮਿਲਦੇ ਆਂ ਜੀ ਫਿਰ ਕੱਲ੍ਹ ਨੂੰ ਸਵੇਰ ਨੂੰ, ਗੁਰੂ ਘਰ ਦੇ ਕਰਦੇ ਆਂ ਰਲ ਮਿਲ ਕੇ ਦਰਸ਼ਨ, ਨਾਲੇ ਇਤਿਹਾਸ ਬਾਰੇ ਜਾਣਕਾਰੀ ਕਰਾਂਗੇ ਸਾਂਝੀ ਜੀ। ਤੇ ਕੱਲ੍ਹ ਨੂੰ ਫਿਰ ਘੋੜਾ ਭੱਜੂਗਾ ਆਪਣਾ ਹਰਿਆਣੇ ਤੇ ਪੰਜਾਬ ਦੀਆਂ ਸੜਕਾਂ ਤੇ। ਕੱਲ੍ਹ ਨੂੰ ਆਪਾਂ ਗੁਰੂ ਘਰ ਤੋਂ ਚੱਲ ਕੇ ਗੁਰੂ ਘਰੇ ਪਹੁੰਚਣਾ ਆ ਜੀ। ਕੱਲ੍ਹ ਨੂੰ ਦੋ ਗੁਰੂ ਘਰਾਂ ਦੇ ਦਰਸ਼ਨ ਹੋਣਗੇ ਜੀ। ਠੀਕ ਹੈ ਸੰਗਤ ਜੀ, ਮਿਲਦੇ ਆਂ ਕੱਲ੍ਹ ਨੂੰ ਸਵੇਰ ਨੂੰ ਜੀ। ਤਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ।